ਇਹ ਖਬਰ ਹੈ ਮਾਪਿਆਂ ਲਈ ਜਿਹੜੇ ਕਿ ਆਪਣੇ ਬੱਚਿਆਂ ਦੀ ਬਹੁਤ ਕੇਅਰ ਕਰਦੇ ਨੇ, ਬਹੁਤ ਪਿਆਰ ਕਰਦੇ ਨੇ ਤੇ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਿ ਅਰਦਾਸਾਂ ਕਰ ਕਰਕੇ ਬੱਚਿਆਂ ਨੂੰ ਲੈਂਦੇ ਨੇ, ਪਰ ਤੁਹਾਡੀ ਇੱਕ ਨਿੱਕੀ ਜਿਹੀ ਗਲਤੀ ਵੀ ਤੁਹਾਡੇ ਤੇ ਤੇ ਤੁਹਾਡੀ ਖੁਸ਼ੀਆਂ ਦੇ ਵਿੱਚ ਭਾਰੀ ਪੈ ਸਕਦੀ ਹੈ। ਉਹ ਗਲਤੀ ਇਹ ਹੈ ਕਿ ਤੁਸੀਂ ਬੇਸ਼ੱਕ ਆਪਣੇ ਬੱਚੇ ਨੂੰ ਬਹੁਤ ਲਾਡ ਪਿਆਰ ਕਰਦੇ ਹੋ, ਬਹੁਤ ਸੰਭਾਲ ਕੇ ਰੱਖਦੇ ਹੋ, ਬਹੁਤ ਖਿਆਲ ਰੱਖਦੇ ਹੋ, ਪਰ ਜਾਣੇ ਅਣਜਾਣੇ ਦੇ ਵਿੱਚ ਕੁਝ ਵਾਰ ਅਜਿਹਾ ਹੁੰਦਾ ਹੈ ਜੋ ਕਿ ਨਹੀਂ ਹੋਣਾ ਚਾਹੀਦਾ ਤੇ ਮਾਵਾਂ ਨੂੰ ਸਮਝ ਹੀ ਨਹੀਂ ਆਉਂਦਾ ਕਿ ਆਖਰ ਗਲਤੀ ਕਿੱਥੇ ਹੋਈ ਹੈ, ਕਿਉਂਕਿ ਮਾਂ ਆਪਣੇ ਬੱਚੇ ਨੂੰ ਜਿੰਨਾ ਪਿਆਰ ਕਰਦੀ, ਜਿੰਨਾ ਲਾਡ ਕਰਦੀ ਹੈ, ਸ਼ਾਇਦ ਓਨਾ ਇਸ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਕਰ ਸਕਦਾ। ਸੋ ਇੱਕ ਮਾਂ ਹੈ ਜਿਹੜੀ ਕਿ ਆਪਣੇ ਬੱਚੇ ਲਈ ਦਿਨ ਰਾਤ ਜਾਗਦੀ ਹੈ, ਉਸ ਦਾ ਖਿਆਲ ਰੱਖਦੀ ਹੈ, ਬਾਰ-ਬਾਰ ਉਸ ਨੂੰ ਚੈੱਕ ਕਰਦੀ ਹੈ ਕਿ ਮੇਰੇ ਬੱਚੇ ਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ। ਪਰ ਜੇਕਰ ਉਸੇ ਮਾਂ ਦੀ ਗਲਤੀ ਦੇ ਕਾਰਨ ਬੱਚੇ ਨੂੰ ਇਸ ਦੁਨੀਆ ਤੋਂ ਜਾਣਾ ਪਵੇ ਤਾਂ ਫਿਰ ਤੁਸੀਂ ਕੀ ਕਹੋਗੇ? ਇੱਕ ਅਜਿਹਾ ਹੀ ਮਾਮਲਾ ਮੋਹਾਲੀ ਦੇ ਸੈਕਟਰ 82 ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਮਾਂ ਦੇ ਵੱਲੋਂ ਆਪਣੇ ਬੱਚੇ ਨੂੰ ਦੁੱਧ ਪਿਲਾਇਆ ਗਿਆ। ਬੱਚਾ ਸੋ ਜਾਂਦਾ ਹੈ, ਪਰ ਬੱਚੇ ਨੂੰ ਅਚਾਨਕ ਉਲਟੀ ਆਉਂਦੀ ਹੈ ਤਾਂ ਉਸ ਤੋਂ ਬਾਅਦ ਪਰਿਵਾਰ ਦੇ ਮੈਂਬਰਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ। ਹਸਪਤਾਲ ਲੈ ਕੇ ਜਾਇਆ ਜਾਂਦਾ ਹੈ, ਪਰ ਉੱਥੇ ਇੱਕ ਮੰਦਭਾਗੀ ਖਬਰ ਸੁਣਨ ਨੂੰ ਮਿਲਦੀ ਹੈ ਜਦੋਂ ਡਾਕਟਰ ਕਹਿੰਦੇ ਨੇ ਕਿ ਤੁਹਾਡਾ ਬੱਚਾ ਹੁਣ ਨਹੀਂ ਰਿਹਾ। ਪਰਿਵਾਰ ਦੀਆਂ ਸਾਰੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਜਾਂਦੀਆਂ ਨੇ। ਪਰਿਵਾਰ ਨੂੰ ਸਮਝ ਨਹੀਂ ਆ ਰਿਹਾ ਹੁੰਦਾ ਕਿ ਆਖਰ ਸਾਡੇ ਬੱਚੇ ਨਾਲ ਅਜਿਹਾ ਕੀ ਵਾਪਰਿਆ ਕਿ ਦੁੱਧ ਪੀਂਦੇ ਹੋਏ ਬੱਚੇ ਨੂੰ ਅਚਾਨਕ ਅਜਿਹਾ ਕੀ ਹੋਇਆ ਕਿ ਉਸ ਦੀ ਮੌਤ ਹੋ ਗਈ ਤੇ ਅਸੀਂ ਖਾਲੀ ਹੱਥ ਰਹਿ ਗਏ। ਜਦੋਂ ਉਹ ਹਸਪਤਾਲ ਫੇਸ ਮੋਹਾਲੀ ਦੇ 6 ਦੇ ਵਿੱਚ ਪਹੁੰਚਦੇ ਨੇ ਤਾਂ ਡਾਕਟਰ ਜਾਣਕਾਰੀ ਦਿੰਦੇ ਨੇ ਕਿ ਗਲਤ ਤਰੀਕੇ ਨਾਲ ਬੱਚੇ ਨੂੰ ਦੁੱਧ ਪਿਲਾਇਆ ਗਿਆ, ਜਿਸ ਤੋਂ ਬਾਅਦ ਬੱਚੇ ਦੀ ਸਾਹ ਦੀ ਜਿਹੜੀ ਨਾਲੀ, ਉਸ ਨੂੰ ਸਾਹ ਨਹੀਂ ਆਇਆ, ਦੁੱਧ ਉਸ ਦੇ ਵਿੱਚ ਚਲਾ ਜਾਂਦਾ ਹੈ ਤੇ ਉਸ ਤੋਂ ਬਾਅਦ ਬੱਚੇ ਦੀ ਮੌਤ ਹੋ ਜਾਂਦੀ ਹੈ। ਇਸ ਅਣਗਹਿਲੀ ਦੇ ਕਾਰਨ ਮਾਂ ਦੇ ਵੱਲੋਂ ਜਿਸ ਤਰੀਕੇ ਨਾਲ ਆਪਣੇ ਬੱਚੇ ਨੂੰ ਦੁੱਧ ਪਿਲਾਇਆ ਗਿਆ, ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ ਤੇ ਖਾਸ ਕਰਕੇ ਇੱਕ ਹਦਾਇਤ ਹੈ ਕਿ ਜਿਹੜੇ ਵੀ ਮਾਂ-ਬਾਪ, ਮਾਵਾਂ, ਬਜ਼ੁਰਗ ਬੱਚਿਆਂ ਦਾ ਧਿਆਨ ਰੱਖਣ ਲਈ ਕਹਿੰਦੇ ਨੇ ਤਾਂ ਕੁਝ ਨਾ ਕੁਝ ਡਾਕਟਰਾਂ ਤੋਂ ਜ਼ਰੂਰ ਜਾਣਕਾਰੀ ਲਈ ਜਾਵੇ ਕਿ ਅਸੀਂ ਕਿਸ ਤਰੀਕੇ ਨਾਲ ਬੱਚੇ ਨੂੰ ਦੁੱਧ ਪਿਲਾਣਾ ਹੈ, ਕਿਹੜੀ ਪੋਜੀਸ਼ਨ ਦੇ ਵਿੱਚ ਬੈਠਣਾ ਹੈ, ਕਿੰਨੇ ਟਾਈਮ ਤੱਕ ਦੁੱਧ ਪਿਲਾਣਾ ਹੈ ਤੇ ਜੇਕਰ ਬੱਚੇ ਨੂੰ ਹੱਥੂ ਆਵੇ ਤਾਂ ਕੀ ਕਰਨਾ ਚਾਹੀਦਾ। ਤਮਾਮ ਅਜਿਹੇ ਘਰੇਲੂ ਨੁਸਖੇ ਵੀ ਹੁੰਦੇ ਨੇ, ਪਰ ਘਰੇਲੂ ਨੁਸਖਿਆਂ ਨੂੰ ਵਰਤਣ ਤੋਂ ਪਹਿਲਾਂ ਤੁਹਾਨੂੰ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ ਤਾਂ ਜੋ ਕਿਸੇ ਵੀ ਪਰਿਵਾਰ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਨਾ ਬਦਲਣ, ਕਿਸੇ ਵੀ ਮਾਪਿਆਂ ਦਾ ਬੱਚਾ ਉਹਨਾਂ ਦੇ ਦੂਰ ਨਾ ਹੋਵੇ, ਘਰ ਦੀਆਂ ਰੌਣਕਾਂ ਬਰਕਰਾਰ ਰਹਿਣ। ਹਰ ਇੱਕ ਮਾਂ ਨੂੰ ਅਪੀਲ ਹੈ ਕਿ ਜੇਕਰ ਤੁਸੀਂ ਵੀ ਆਪਣੇ ਬੱਚੇ ਨੂੰ ਠੀਕ ਢੰਗ ਨਾਲ ਦੁੱਧ ਨਹੀਂ ਪਿਲਾ ਤਾਂ ਤੁਹਾਨੂੰ ਡਾਕਟਰ ਕੋਲ ਜਾ ਕੇ ਜਾਣਕਾਰੀ ਜ਼ਰੂਰ ਹਾਸਲ ਕਰਨੀ ਚਾਹੀਦੀ ਹੈ ਤਾਂ ਜੋ ਤੁਹਾਡੇ ਘਰ ਦੀਆਂ ਖੁਸ਼ੀਆਂ ਬਰਕਰਾਰ ਰਹਿਣ।